ਵਿਸ਼ਵ ਪ੍ਰਸਿੱਧ ਸਮਾਜ ਭਲਾਈ ਸੰਸਥਾ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਯੂਐਸਏ ਵੱਲੋਂ ਸ਼ਹਿਰ ਧਾਰੀਵਾਲ ਦੇ ਲੁਧਿਆਣਾ ਮੁਹੱਲਾ ਦੇ ਵਿੱਚ ਚਲਾਏ ਜਾ ਰਹੇ ਜ਼ਰੂਰਤਮੰਦ ਬੱਚੀਆਂ ਦੇ ਲਈ ਫ੍ਰੀ ਸਿਲਾਈ ਸੈਂਟਰ ਵੱਲੋਂ ਅੱਜ ਸਿਲਾਈ ਦੀ ਸਿੱਖਿਆ ਪ੍ਰਾਪਤ ਕਰ ਚੁੱਕੇ ਵਿਦਿਆਰਥੀਆਂ ਨੂੰ ਸਰਟੀਫਿਕੇਟ ਵੰਡੇ ਗਏ। ਲੋਹੜੀ ਦੇ ਤਿਉਹਾਰ ਮੌਕੇ ਅੱਜ ਖਾਸ ਪ੍ਰੋਗਰਾਮ ਵੀ ਕਰਵਾਇਆ ਗਿਆ। ਇਸ ਮੌਕੇ ਤੇ ਰਿਟਾਇਰਡ ਪ੍ਰਿੰਸੀਪਲ ਆਫਤਾਬ ਗਿੱਲ ਔਰ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਦੇ ਸੀਨੀਅਰ ਮੈਂਬਰ ਐਡਵੋਕੇਟ ਕਮਲ ਮਸੀਹ ਖੋਖਰ ਬਟਾਲਾ ਵਿਸ਼ੇਸ਼ ਤੌਰ ਦੇ ਉੱਤੇ ਪ੍ਰਧਾਨ ਬੱਬਾ ਗਿੱਲ ਜੀ ਦੇ ਗ੍ਰਹਿ ਵਿਖੇ ਪਹੁੰਚੇ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਵਾਰਡ ਨੰਬਰ ਬਾਰਾਂ ਦੇ ਵਿੱਚ ਚੱਲ ਰਹੇ ਇਸ ਸਿਲਾਈ ਸੈਂਟਰ ਦੇ ਵਿੱਚ ਟ੍ਰੇਨਿੰਗ ਪੂਰੀ ਕਰ ਚੁੱਕੇ ਵਿਦਿਆਰਥੀਆਂ ਨੂੰ ਸਰਟੀਫਿਕੇਟ ਮੰ- ਵੰਡੇ ਗਏ। ਗੱਲਬਾਤ ਦੌਰਾਨ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਪੰਜਾਬ ਯੂਥ ਪ੍ਰਧਾਨ ਤੇ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਦੇ ਸੀਨੀਅਰ ਮੈਂਬਰ ਪ੍ਰਧਾਨ ਬੱਬਾ ਗਿੱਲ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਦੇ ਸੰਸਥਾਪਕ ਸ਼੍ਰੀ ਸੁਰਿੰਦਰ ਮੈਸੀ, ਉਹਨਾਂ ਦੇ ਪਤਨੀ ਬਾਲਾ ਮੈਸੀ ਔਰ ਉਹਨਾਂ ਦੇ ਪਰਿਵਾਰ ਵੱਲੋਂ ਜ਼ਰੂਰਤਮੰਦ ਲੋਕਾਂ ਦੀ ਕਈ ਤਰੀਕਿਆਂ ਦੇ ਨਾਲ ਮਦਦ ਕੀਤੀ ਜਾ ਰਹੀ ਹੈ, ਚਾਹੇ ਉਹ ਕਰੋਨਾ ਵਾਇਰਸ ਦਾ ਟਾਈਮ ਹੋਵੇ, ਚਾਹੇ ਪਿਛਲੇ ਸਮੇਂ ਵਿੱਚ ਆਏ ਹੋਏ ਹੜ੍ਹ ਹੋਣ, ਔਰ ਸਿਲਾਈ ਸੈਂਟਰ ਜਿਹੜਾ ਵਾ ਲਗਾਤਾਰ ਉਹਨਾਂ ਵੱਲੋਂ ਵਾਰਡ ਨੰਬਰ ਬਾਰਾਂ 'ਚ ਚਲਾਇਆ ਜਾ ਰਿਹਾ। ਇਸ ਮੌਕੇ ਤੇ ਪ੍ਰਧਾਨ ਬੱਬਾ ਗਿੱਲ ਨੇ ਰਿਟਾਇਰਡ ਪ੍ਰਿੰਸੀਪਲ ਆਫਤਾਬ ਗਿੱਲ ਔਰ ਐਡਵੋਕੇਟ ਕਮਲ ਮਸੀਹ ਖੋਖਰ ਦਾ ਵਿਸ਼ੇਸ਼ ਸਨਮਾਨ ਵੀ ਕੀਤਾ। ਆਓ ਸੁਣਦੇ ਹਾਂ ਪੂਰੀ ਗੱਲ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਮੈਸੀ ਐਂਡ ਸੰਸ ਫਾਊਂਡੇਸ਼ਨ ਵੱਲੋਂ ਔਰ ਸਾਡੇ ਸੰਸਥਾਪਕ ਸ਼੍ਰੀ ਸੁਰਿੰਦਰ ਮੈਸੀ ਜੀ ਵੱਲੋਂ ਲੋਹੜੀ ਦੀਆਂ ਆਪ ਨੂੰ ਔਰ ਆਪ ਦੇ ਚੈਨਲ ਦੇ ਜਿੰਨੇ ਵੀ ਅ, ਦੇਖਣ ਵਾਲੇ ਨੇ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਔਰ ਇਸ ਲੋਹੜੀ ਦੇ ਪਰਬ ਦੇ ਉੱਤੇ ਜਿਹੜਾ ਸਾਡਾ ਮੈਸੀ ਐਂਡ ਸੰਸ ਫਾਊਂਡੇਸ਼ਨ the ward number ਬਾਰਾਂ ਦੇ ਵਿੱਚ ਸਿਲਾਈ ਸੈਂਟਰ ਚੱਲਦਾ ਸੀਗਾ, ਅੱਜ ਇਸ ਮੌਕੇ ਤੇ ਅਸੀਂ ਅ, ਸਾਰੇ ਬੱਚਿਆਂ ਨੂੰ ਜਿਹੜੇ ਨੇ ਸਰਟੀਫਿਕੇਟ ਵੰਡ ਸਮਾਰੋਹ ਵੀ ਨਾਲ ਰੱਖਿਆ ਸੀਗਾ ਔਰ ਨਾਲ ਬੱਚਿਆਂ ਦੇ ਆਪਾਂ ਛੋਟੀ ਜੀ ਲੋਹੜੀ ਦੀ ਸੈਲੀਬ੍ਰੇਸ਼ਨ ਕੀਤੀ ਆ। ਔਰ ਖਾਸ ਕਰਕੇ ਅਸੀਂ ਧੰਨਵਾਦੀ ਹਾਂ ਸਾਡੇ ਮੁੱਖ ਮਹਿਮਾਨ ਰਿਟਾਇਰਡ ਪ੍ਰਿੰਸੀਪਲ ਸ਼੍ਰੀ ਅਫਤਾਬ ਗਿੱਲ ਜੀ ਦਾ, ਔਰ ਖਾਸ ਕਰਕੇ ਅਸੀਂ ਧੰਨਵਾਦੀ ਹਾਂ ਸਾਡੇ ਜਿਹੜੇ ਟੀਚਰ ਨੇ ਮਿਸ ਪੂਨਮ ਜੀ ਦਾ, ਔਰ ਖਾਸ ਕਰਕੇ ਅਸੀਂ ਬੱਬਾ ਗਿੱਲ ਜੀ ਦਾ ਧੰਨਵਾਦੀ ਹਾਂ ਜਿਹੜੇ ਕਿ ਅ, ਸਾਡੇ ਇਸ ਸੈਂਟਰ ਨੂੰ ਦੇਖ ਰੇਖ ਕਰਦੇ ਨੇ। ਔਰ ਮੈਂ ਮੈਸੀ ਐਂਡ ਸੰਸ ਫਾਊਂਡੇਸ਼ਨ ਦੇ ਐਜ਼ ਮੈਨੇਜਿੰਗ ਟਰਸਟੀ ਦੇ ਤੌਰ ਤੇ ਔਰ ਸਾਡੇ ਸੰਸਥਾਪਕ ਔਰ ਸਾਡੇ ਸਾਰੇ ਟਰਸਟੀਜ਼ ਦੇ ਵੱਲੋਂ ਅ, ਅ, ਇੱਕ ਵਾਰੀ ਫਿਰ ਤੋਂ ਜਿਹੜਾ ਵਾ ਆਪ ਸਭ ਨੂੰ ਲੋਹੜੀ ਦੇ ਪਰਵ ਤੇ ਜਿਹੜੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਆਸ ਕਰਦਾ ਕਿ ਪ੍ਰਮਾਤਮਾ ਜਿਹੜਾ ਵਾ ਇਸ ਲੋਹੜੀ ਦੇ ਮੌਕੇ ਆਪ ਸਭ ਨੂੰ ਬਹੁਤ ਸਾਰੀਆਂ ਖੁਸ਼ੀਆਂ ਬਖਸ਼ੇ। ਔਰ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਹੜੇ ਵੀ ਬੱਚਿਆਂ ਨੇ ਸਾਡੇ ਇਸ ਸੈਂਟਰ ਦੇ ਮਾਧਿਅਮ ਦੇ ਰਾਹੀਂ ਸਿੱਖਿਆ ਹਾਸਲ ਕੀਤੀ ਆ, ਉਹ ਸਿੱਖਿਆ ਉਹਨਾਂ ਦੀ ਜੀਵਨ ਭਰ ਉਹਨਾਂ ਦੀ ਰੋਜੀ ਰੋਟੀ ਦਾ ਇੱਕ ਅ, ਜਿਹੜਾ ਵਾ ਵਸੀਲਾ ਬਣ ਸਕੇ। ਔਰ ਖਾਸ ਕਰਕੇ ਅਸੀਂ ਧੰਨਵਾਦੀ ਹਾਂ ਸਾਡੇ ਸੰਸਥਾਪਕ ਸ਼੍ਰੀ ਸੁਰਿੰਦਰ ਮੈਸੀ ਜੀ ਔਰ ਉਹਨਾਂ ਦੀ ਵਾਈਫ ਬਾਲਾ ਮੈਸੀ ਜੀ ਔਰ ਪੂਰੀ ਫੈਮਿਲੀ ਦਾ, ਜਿਨ੍ਹਾਂ ਦੇ ਯਤਨਾਂ ਸਦਕਾ ਜਿਹੜੀਆਂ ਨੇ ਅਸੀਂ ਇਹ ਸਾਰੀਆਂ ਸੇਵਾਵਾਂ ਚਲਾਉਂਦੇ ਹਾਂ। ਔਰ ਖਾਸ ਕਰਕੇ ਜਿੰਨੇ ਵੀ ਸਾਡੇ ਵਲੰਟੀਅਰ ਸਾਥੀ ਨੇ, ਜਿੰਨੇ ਵੀ ਸਾਡੇ ਅਹੁਦੇਦਾਰ ਸਾਥੀ ਨੇ, ਸਾਰਿਆਂ ਦੇ ਅਸੀਂ ਬਹੁਤ-ਬਹੁਤ ਧੰਨਵਾਦੀ ਹਾਂ ਜੀ। Thank you very much.
ਮੇਰਾ ਨਾਮ ਆਫਤਾਬ ਗਿੱਲ ਹੈ। ਮੈਂ ਮਿਲਨ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦਾ ਰਿਟਾਇਰਡ ਪ੍ਰਿੰਸੀਪਲ ਹਾਂ ਔਰ ਉਸ ਸਕੂਲ ਦਾ ਸਟੂਡੈਂਟ ਵੀ ਰਿਹਾ ਮੈਂ। ਔਰ ਅੱਜ ਮੈਨੂੰ ਇਹ ਆਨਰ ਦਿੱਤਾ ਇਹਨਾਂ ਨੇ, ਬੱਬਾ ਗਿੱਲ ਨੇ, ਇੱਥੇ ਬੱਚਿਆਂ ਨੂੰ ਸਰਟੀਫਿਕੇਟ ਵੰਡਣ ਵਾਸਤੇ। ਉਹਦੇ ਬੱਚਿਆਂ ਨੂੰ ਬਹੁਤ ਬਹੁਤ ਵਧਾਈ ਕਿ ਉਹਨਾਂ ਨੇ ਮਿਹਨਤ ਕੀਤੀ, ਇੱਥੇ ਤੱਕ ਪਹੁੰਚੇ ਨੇ। ਤੇ ਅੱਗੇ ਮੈਂ ਉਮੀਦ ਕਰਦਾ ਕਿ ਬੱਚੇ ਇਸ ਨੂੰ ਸਿਰਫ ਇੱਥੇ ਤੱਕ ਨਹੀਂ ਰੱਖਣਗੇ, ਇਸ ਤੋਂ ਵੀ ਅੱਗੇ ਵਧਣਗੇ ਕਿ ਸੱਚਮੁੱਚ ਇਹ ਜਿਹੜਾ ਫਾਊਂਡੇਸ਼ਨ ਹੈਗੀ ਹੈ, ਮੈਸੀ ਸੰਸ ਫਾਊਂਡੇਸ਼ਨ, ਇਹ ਇਹਦਾ ਨਾਮ ਰੋਸ਼ਨ ਹੋਵੇ, ਬੱਚੇ ਵੀ ਤਰੱਕੀ ਕਰਨ ਤੇ ਅਗਲੀ ਜਨਰੇਸ਼ਨ ਤੱਕ ਵੀ ਇਹ ਗੱਲ ਨੂੰ ਪਹੁੰਚਾਉਣ ਵਾਲੇ ਹੋਣ। ਤੇ ਸਾਡੇ ਸਾਰਿਆਂ ਲਈ ਇਹ ਇੱਕ ਜਿਹੜਾ ਅੱਜ ਦਾ ਖਾਸ ਦਿਨ ਹੈ, ਬਹੁਤ ਵਧਾਈ ਦਾ ਅ, ਮੌਕਾ ਹੈ। ਸਾਰਿਆਂ ਨੂੰ ਇਸ ਲੋਹੜੀ ਦੀ ਬਹੁਤ ਬਹੁਤ ਵਧਾਈ। ਧੰਨਵਾਦ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਬੱਬਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ, ਜੋ ਅੱਜ ਵਾਰਡ ਨੰਬਰ ਬਾਰਾਂ ਦੇ ਵਿੱਚ ਸਾਡਾ ਮੈਸੀ ਐਂਡ ਸੰਸ ਫਾਊਂਡੇਸ਼ਨ ਵੱਲੋਂ ਸਿਲਾਈ ਸੈਂਟਰ ਚਲਾਇਆ ਜਾਂਦਾ ਸੀ, ਉਸ ਦੇ ਵੱਲੋਂ ਅੱਜ ਜੋ ਕਿ ਲੋਹੜੀ ਦਾ ਤਿਉਹਾਰ ਸੀ, ਔਰ ਸਾਡੀਆਂ ਭੈਣਾਂ ਇੱਥੇ ਸਾਰੀਆਂ ਮੌਜੂਦ ਸੀ। ਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਅਫਤਾਬ ਗਿੱਲ ਜੀ, ਰਿਟਾਇਰਡ ਪ੍ਰਿੰਸੀਪਲ ਮਿਸ਼ਨ ਸਕੂਲ ਤੋਂ ਨੇ, ਉਹਨਾਂ ਨੂੰ ਮਹਿ- ਮੁੱਖ ਮਹਿਮਾਨ ਤੌਰ ਤੇ ਇੱਥੇ ਬੁਲਾਇਆ ਹੋਇਆ ਸੀ। ਔਰ ਸਾਡੇ ਨਾਲ ਵਕੀਲ ਕਮਲ ਖੋਖਰ ਜੀ ਔਰ ਸਾਡੇ ਬਿੱਟੂ ਮਾਸਟਰ ਜੀ, ਮੇਰੇ ਵੱਡੇ ਭਰਾ ਨੇ, ਉਹ ਵੀ ਇੱਥੇ ਮੌਜੂਦ ਰਹੇ। ਔਰ ਬਾਕੀ ਵੀ ਸਾਰੇ ਜਿੰਨੇ ਵੀ ਸਾਡੇ ਸੱਜਣ ਇੱਥੇ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਨਾ। ਔਰ ਮੈਂ ਜਿੰਨੇ ਵੀ ਬੱਚਿਆਂ ਨੂੰ ਅੱਜ ਮੈਸੀ ਐਂਡ ਸੰਸ ਫਾਊਂਡੇਸ਼ਨ ਵੱਲੋਂ ਸਰਟੀਫਿਕੇਟ ਵੰਡੇ ਗਏ ਨੇ, ਉਮੀਦ ਕਰਨਾ ਪ੍ਰਮਾਤਮਾ ਅੱਗੇ ਵੀ ਇਹ ਅੱਗੇ ਸਰਟੀਫਿਕੇਟ ਲੈ ਕੇ ਆਪਣੇ ਕੰਮ ਨੂੰ ਕੰਮ ਸਮਝਣਗੇ ਔਰ ਮੈਸੀ ਐਂਡ ਸੰਸ ਫਾਊਂਡੇਸ਼ਨ ਦਾ ਨਾਮ ਰੋਸ਼ਨ ਕਰਨਗੇ। ਔਰ ਬਾਕੀ ਵੀ ਮੈਂ ਦੱਸਣਾ ਚਾਹਾਂਗਾ, ਜਿੰਨੇ ਵੀ ਸਾਡੇ ਵੀਡੀਓ ਦੇਖਦੇ ਹੋਣ, ਜੇ ਕਿਸੇ ਸਕੂਲ ਟੀਚਰ, ਕੋਈ ਸਕੂਲ ਵਾਲੇ ਕੋਈ ਦੇਖਦੇ ਹੋਣ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਕਿਉਂਕਿ ਸਾਡੀ ਮੈਸੀ ਐਂਡ ਸੰਸ ਫਾਊਂਡੇਸ਼ਨ ਵੱਲੋਂ ਇੱਕ ਹੋਰ ਮੁਹਿੰਮ ਸ਼ੁਰੂ ਕੀਤੀ ਗਈ ਆ, ਜੋ ਕਿ ਕੋਈ ਵੀ ਲੋੜਵੰਦ ਬੱਚਾ ਫੀਸ ਤੋਂ ਵਾਂਝਾ ਰਹਿ ਜਾਂਦਾ ਜਾਂ ਕਿਤਾਬਾਂ ਤੋਂ, ਯੂਨੀਫਾਰਮ ਤੋਂ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਆ, ਕਿਉਂਕਿ ਅਸੀਂ ਕਿਸੇ ਵੀ ਬੱਚੇ ਨੂੰ ਪੜ੍ਹਾਈ ਲਿਖਾਈ ਤੋਂ ਵਾਂਝੇ ਨਹੀਂ ਰਹਿਣ ਦੇਣਾ। ਸਾਡਾ ਮੈਸੀ ਐਂਡ ਸੰਸ ਫਾਊਂਡੇਸ਼ਨ ਦਾ ਮੇਨ ਮਕਸਦ ਹੀ ਇਹੀ ਆ। ਧੰਨਵਾਦ ਜੀ।